ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਕਿੱਥੋਂ ਕਿੱਥੋਂ ਜੁੜ ਗਏ ਲਾਈਵ ਦੇ ਨਾਲ? ਗੁਰਪੇਸ਼ ਸ਼ਰਮਾ, ਹੈਲੋ। ਹਾਂਜੀ ਸ਼ਰਮਾ ਜੀ, ਕੀ ਹਾਲ ਚਾਲ ਹੈ? ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਵਧੀਆ ਜੀ। ਆਪਾਂ ਕਿੱਥੋਂ ਬਿਲੋਂਗ ਕਰਦੇ ਆ? ਆਵਾਜ਼ ਠੀਕ ਆਉਂਦੀ ਹੈ? ਗੁਰਦਾਸਪੁਰ, ਠੀਕ ਹੈ ਜੀ। ਹੋਰ ਕੰਮ ਕਾਰ ਕਿੱਦਾਂ ਚੱਲ ਰਿਹਾ ਜੀ? ਹੋਰ ਕਿਹੜੇ ਕਿਹੜੇ ਮੇਰੇ ਵੀਰ ਜੁੜੇ ਨੇ, ਕਮੈਂਟ ਕਰਕੇ ਦੱਸੋ। ਚੰਗਾ ਜੀ। ਅਹ ਆਪਣਾ ਡੌਗ ਲਾਈਨ ਦਾ ਕੰਮ ਹੈ ਕਿ ਤੁਸੀਂ ਕੋਈ ਹੋਰ ਕਾਰੋਬਾਰ ਕਰਦੇ ਆ? ਮਤਲਬ ਜ਼ਿਆਦਾਤਰ ਆਪਣੇ ਚੈਨਲ ਤੇ ਤੁਸੀਂ ਦੇਖਦੇ ਵੀ ਡੌਗਜ ਵਾਲੇ ਜਿਹੜੇ ਵੀਰ ਜੁੜਦੇ ਹੁੰਦੇ ਨੇ। ਜੁੜ ਜਾਓ, ਜੁੜ ਜਾਓ, ਫਿਰ ਕਰਦੇ ਹਾਂ ਗੱਲਾਂ ਬਾਤਾਂ ਸ਼ੁਰੂ ਆਪਾਂ। ਆ ਜਾਓ, ਕਮੈਂਟ ਕਰਕੇ ਦੱਸੋ ਬਾਈ ਕਿੱਥੋਂ ਕਿੱਥੋਂ ਵੀਰ ਜੁੜ ਗਏ ਨੇ, ਹਨਾ। ਤੇ ਜਿਹੜੇ ਹਿੰਦੀ ਵਾਲੇ ਨੇ ਉਹ ਵੀ ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਲਾਈਕ ਵਾਲਾ ਬਟਨ ਵੀ ਜ਼ਰੂਰ ਦੱਬ ਦਿਆ ਕਰੋ, ਜਿਹੜਾ ਇਹਦਾ ਅੰਗੂਠਾ ਜਿਹਾ ਛਾਪਿਆ ਹੋਇਆ ਉਹ ਵੀ ਦੱਬ ਦਿਆ ਕਰੋ।
ਲਾਈਵ ਨੂੰ ਸ਼ੇਅਰ ਕਰ ਦਿਓ ਜ਼ਰੂਰ, ਫਿਰ ਕਰਦੇ ਹਾਂ ਸ਼ੁਰੂ ਗੱਲਬਾਤ। ਹੋਰ ਸੋ ਸਤਿ ਸ੍ਰੀ ਅਕਾਲ ਅੰਕਲ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਸੈਕਿੰਡ ਟਾਈਮ ਆ ਰਹੇ ਹਾਂ ਨਾ ਲਾਈਵ ਦੇ ਵਿੱਚ। ਪਿਛਲੀ ਵਾਰ ਵੀ ਤੁਸੀਂ ਆਏ ਸੀ। ਵਧੀਆ ਜੀ, ਤੁਸੀਂ ਦੱਸੋ? ਚੜ੍ਹਦੀ ਕਲਾ, ਚੜ੍ਹਦੀ ਕਲਾ। ਕਿੱਥੋਂ ਬਿਲੋਂਗ ਕਰਦੇ ਭਲਾ ਆਪਾਂ? ਲਾਈਕ ਵਾਲਾ ਬਟਨ ਵੀ ਜ਼ਰੂਰ ਦੱਬ ਦਿਆ ਕਰੋ ਉੱਪਰ, ਉਹ ਦੇਖੋ ਉਹਦੇ ਲਾਈਕ ਇੱਕ ਵੀ ਨਹੀਂ ਆਇਆ ਆਪਣੇ, ਹਨਾ। ਲਾਈਕ ਵਾਲਾ ਵੀ ਬਟਨ ਦੱਬ ਦਿਆ ਕਰੋ। ਕਮੈਂਟ ਤੁਹਾਡੇ ਵਧੀਆ ਆਉਂਦੇ ਆ, ਧੰਨਵਾਦ ਸਾਰਿਆਂ ਦਾ। ਆਪਾਂ ਕੀ ਕੀ ਕੰਮ ਕਰਦੇ ਆ? ਅਸੀਂ ਜੀ ਬਰਨਾਲੇ ਤੋਂ, ਤੇ ਤੁਸੀਂ? ਅਸੀਂ ਸੁਨਾਮ ਤੋਂ ਜੀ। ਬਰਨਾਲਾ ਇਹ ਤਾਂ ਨੇੜੇ ਆ ਤੁਹਾਡੇ। ਆਪਣਾ ਕੀ ਕਾਰੋਬਾਰ ਹੈ? ਅੱਛਾ। ਆਰੀਅਨ ਆਵਰ ਗੋਪੇਸ਼ ਕਿੱਦਾਂ? ਅੱਛਾ, ਉਹਨਾਂ ਨੂੰ ਕਮੈਂਟ ਕੀਤਾ। ਹੋਰ ਸੌਨ ਭੈਣੀ ਤੋਂ ਆ। ਸੁਨਾਮ ਮੇਰੇ ਭੈਣ ਵਿਆਹੀ ਹੋਈ ਆ। ਓਕੇ। ਨਾਲੇ ਕਹਿੰਦੇ ਬਰਨਾਲੇ ਤੋਂ ਭੈਣੀ ਤਾਂ ਕਿਹੜੀ ਭੈਣੀ ਆ? ਫੱਤਾ ਭੈਣੀ ਕਿ ਹੋਰ ਕੋਈ ਭੈਣੀ? ਤੁਸੀਂ ਸੁਣਾਓ। ਓਕੇ ਜੀ, ਓਕੇ। ਹਾਂਜੀ, ਗੈਸਟ ਲਾਈਵ ਦੇ ਵਿੱਚ ਆ ਸਕਦੇ ਹੋ ਤੁਸੀਂ, ਆਪਸ਼ਨ ਹੈਗੀ ਆ ਆਪਣੇ ਕੋਲੇ, ਹਨਾ। ਕਈ ਵੀਰ ਲਾਈਵ ਦੇ ਵਿੱਚ ਜੁੜਨਾ ਚਾਹੁੰਦੇ ਹੋ। ਬੜਬਰ ਭੈਣੀ, ਠੀਕ ਹੈ ਜੀ, ਇੱਧਰਲੇ ਪਾਸੇ ਮਸਤੂਆਣਾ ਰੋਡ ਤੇ। ਲਿੰਕ ਪਾਇਆ ਹੋਇਆ ਆਪਾਂ ਨੇ, ਕਿਸੇ ਨੇ ਗੈਸਟ ਇਹਦੇ ਵਿੱਚ ਆਉਣਾ ਨਾ, ਤੁਸੀਂ ਆ ਸਕਦੇ ਹੋ, ਜੁੜ ਸਕਦੇ ਹੋ ਲਾਈਵ ਦੇ ਵਿੱਚ। Okay okay. ਇੱਕ ਲਾਈਕ ਵਾਲਾ ਬਟਨ ਦਬਾ ਦਿੱਤਾ ਕਿਸੇ ਨੇ, ਕਮਾਲ ਕਰਤੀ। ਕਿਹਨਾਂ ਨੇ ਦਬਾਇਆ ਲਾਈਕ ਵਾਲਾ ਬਟਨ ਬਾਈ? ਤੁਸੀਂ ਕਿਹੜੇ ਪਾਸੇ ਤੋਂ ਜੀ? ਸੁਨਾਮ ਅੰਡਰ ਬ੍ਰਿਜ ਦੇ ਕੋਲੇ। ਆਰੀਅਨ ਮੈਂ ਵੀ ਵਧੀਆ ਗੁਰਪੇਸ਼ ਜੀ। ਓਕੇ, ਅੱਛਾ ਉਧਰ ਗੱਲਬਾਤ ਚੱਲ ਰਹੀ ਆ।
ਕਿਹੜੇ ਕਿਹੜੇ ਏਰੀਆ ਤੋਂ ਜੁੜੇ ਹੋ ਵੀਰ, ਕਮੈਂਟ ਕਰਕੇ ਦੱਸ ਦਿਆ ਕਰੋ ਹਨਾ, ਮੈਨੂੰ ਪਤਾ ਲੱਗਦਾ ਰਹਿੰਦਾ। ਦੇਖੋ ਇਹ ਬਾਈ, ਓਕੇ ਓਕੇ, ਲਾਈਕ ਵਾਲਾ ਬਟਨ ਵੀ ਦਬਾ ਦਿਆ ਕਰੋ। ਮੈਂ ਦੀ ਅੱਛਾ, ਮੈਂ ਦਬਾਇਆ like, okay, thank you. Bhumi Pandya, ये भाई कमेंट कैसा है? ऐसे भोपू से आ रहे हैं। ओ ना भाई, शरारत ना करो। हाँ जी, कहाँ कहाँ से जुड़ रहे हो भाई? क्या हाल चाल है आपके? ਇਹ ਫੋਰ ਸੌਨ ਕਿਉਂ ਲਿਖਿਆ ਤੁਸੀਂ ਨੇ? ਗੁਪੇਸ਼ ਸ਼ਰਮਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਅੰਕਲ ਜੀ? ਮੈਂ ਸੁਨਾਮ ਤੋਂ ਜੀ, ਤੁਸੀਂ? ਅੱਛਾ, ਤੁਸੀਂ ਤਾਂ ਗੁਰਦਾਸਪੁਰ ਤੋਂ, ਤੁਸੀਂ ਕਮੈਂਟ ਕੀਤਾ ਸੀ ਪਹਿਲਾਂ। ਸੁਨਾਮ ਤੋਂ ਜੀ। ਆਪਾਂ ਮੰਨ ਲਓ ਡੌਗ ਲਾਈਨ ਦੀ ਜ਼ਿਆਦਾ ਵੀਡੀਓ 'ਚ ਕਵਰੇਜ ਕਰਦੇ ਹੁੰਦੇ, ਤੁਸੀਂ ਦੇਖਿਆ ਹੋਣਾ ਆਪਣੇ ਚੈਨਲ ਦੇ ਉੱਤੇ। ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ ਤੁਸੀਂ। ਹਾਂਜੀ, ਕੌਣ ਕੌਣ ਆ ਗਿਆ ਹੋਰ ਨਵੇਂ ਵੀਰ? ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਫਿਰ ਸਾਨੂੰ ਹੌਸਲਾ ਜਿਹਾ ਹੋ ਜਾਂਦਾ। ਇਹ ਕੀ ਲਿਖਿਆ, ਸਾਂਝੀ ਰੋਡ ਤੇ ਜਾਂਦੇ ਹੋ ਤੁਸੀਂ? ਚਰਨਜੀਤ ਜੰਡੂ ਜੀ। ਅੱਛਾ, ਸਾਝੀ ਰੋਡ ਤੇ, ਓਕੇ ਓਕੇ, ਉਹ ਪਰੇ ਜੀ ਜੰਡੂ ਵਾਲਿਆਂ ਦੇ। ਜਾਣਦੇ ਆ ਜੀ, ਜਾਣਦੇ ਆ, ਜਾਣਦੇ ਆ। ਉਧਰ ਮਕੈਨੀਕਲ ਸਾਰਾ ਉਧਰ ਆ ਗਿਆ, ਇੰਡਸਟਰੀ ਏਰੀਆ ਆ ਗਿਆ ਉਹਨਾਂ ਦੇ। ਓਕੇ, ਤੁਸੀਂ ਕੰਮ ਕਰਦੇ ਹੋ?
ਆਇਆ ਸਟੂਡੈਂਟ, ਪੜ੍ਹਾਈ ਕਰਦੇ ਹੋ? ਕੀ ਪੜ੍ਹਦੇ ਹੋ ਬਈ? ਪੜ੍ਹਾਈ ਕਾਹਦੀ ਚੱਲ ਰਹੀ ਆ? ਆਰਮੀ 'ਚ ਜਾਣ ਦੀ ਤਿਆਰੀ, ਖਿੱਚ ਕੇ ਰੱਖੋ ਕੰਮ, ਬਸ ਤਿਆਰੀ ਰੱਖੋ, ਵਗ ਜਾਓਗੇ। ਕੋਲਡ ਸਪਾਈਨ ਆਵਰ ਆਰੀਅਨ ਗੋਪੇਸ਼ ਕਿੱਦਾਂ? ਓਕੇ ਓਕੇ, ਅੱਛਾ ਉਧਰ ਚੱਲ ਰਹੀ ਹੈ ਗੱਲ। ਅੱਛਾ, ਇਹ ਇਹਨਾਂ ਦੇ ਮਿੱਤਰ ਨੇ। ਕੋਲਡ ਸਪਾਈਨ ਜੀ, ਕਿੱਥੋਂ ਆਪਾਂ? ਹਾਲੇ ਬਾਰ੍ਹਵੀਂ ਪਾਸ ਆ, ਦੱਬ ਦੋ ਕਿੱਲੀ, ਤੇਰ੍ਹਵੀਂ ਵੀ ਹੋ ਜੂ।
Hello. Good morning.
Cold polytechnic.
ਹਾਂਜੀ।
ਹਾਂਜੀ। ਅੱਛਾ, ਪੜੋ ਪੜੋ, ਦੱਬ ਕੇ ਰੱਖੋ ਕੰਮ, ਅਸੀਂ ਨਹੀਂ ਹਟਾਉਂਦੇ ਬਾਈ ਕਿਸੇ ਨੂੰ। ਅਹ ਰਿਸ਼ੀ ਬੁੱਧ, ਕਿੱਥੋਂ ਬਿਲੋਂਗ ਕਰਦੇ ਹੋ ਬਾਈ ਤੁਸੀਂ? ਕੋਲਡ ਸਪਾਈਨ ਤਲਵੰਡੀ ਸਾਬੋ, ਵਾਹ ਜੀ ਵਾਹ, ਤਲਵੰਡੀ ਸਾਬੋ ਆਈਦਾ ਹੁੰਦਾ ਤਲਵੰਡੀ ਸਾਬੋ ਅਸੀਂ ਹੁਣ ਵੀ ਦੇਖਾਂਗੇ, ਅਹ ਕੱਢਾਂਗੇ ਟਾਈਮ। ਪਹਿਲਾਂ ਕੀ ਸੋਚ ਕੇ ਕਰਿਆ ਸੀ ਕਮੈਂਟ? ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਆਪਣਾ ਫੇਸਬੁੱਕ ਤੇ ਵੀ ਪੇਜ ਬਣਿਆ ਹੋਇਆ ਇਹ ਆਰ ਟੀ ਵੀ ਦੇ ਨਾਂ ਦੇ ਉੱਤੇ, ਉਹ ਵੀ ਮੇਰਾ ਵੀਰ ਜਿਹੜੇ ਨਵੇਂ ਆਏ ਹੋ ਨਾ ਤੁਸੀਂ ਫੋਲੋ ਕਰ ਲਿਓ। ਫੇਸਬੁੱਕ ਤੇ ਵੀ ਲਾਈਵ ਹੋਈਦਾ ਤੇ ਉੱਥੇ ਆਪਾਂ ਬਹੁਤ ਵਧੀਆ ਪ੍ਰੋਗਰਾਮ ਦਿਖਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਨਾ ਆਪਣੇ ਚੈਨਲ ਦੇ ਉੱਤੇ। ਮੈਨੂੰ ਮਾਫ ਕਰ ਦਿਓ ਜੀ, ਕੋਈ ਗੱਲ ਨਹੀਂ, ਓਕੇ ਹੋ ਜਾਂਦਾ, don't worry. ਫੇਰ ਕਰੀ ਜਾਂਦੇ ਹੋ ਕਮੈਂਟ ਨਾਲੇ। ਉਹੀ ਤੋਂ ਬਾਤ ਹੈ ਬਾਈ, ਕੋਈ ਹੋਰ ਵਧੀਆ ਸਵਾਲ ਕਰ ਲਓ ਫਿਰ ਦੁਬਾਰੇ। ਤੁਹਾਡੀ ਬਿਲਕੁਲ ਸਹੀ ਗੱਲ ਆ। ਪਤਾ ਕੀ ਹੈ, ਦੇਖੋ ਮੈਂ ਨਹੀਂ ਬੋਲਣਾ ਕੁਛ, ਤੁਸੀਂ ਆਪ ਹੀ ਆਪਣੀ ਜਿਹੜੀ ਹੈਗੀ ਆ ਉਹ ਸ਼ੋਅ ਕਰੀ ਜਾਂਦੇ ਆ ਨਾ। ਕੋਈ ਗੱਲ ਨਹੀਂ, ਡਿਲੀਟ ਕਰ ਦਿਓ। ਇਹਦੇ 'ਚ ਮੰਨ ਲਓ ਬੰਦੇ ਦੀ ਆਪਣੀ ਉਹਦੀ ਫੇਸ ਵੈਲਿਊ ਦਾ ਪਤਾ ਲੱਗਦਾ ਵੀ ਕਿੱਦਾਂ ਦਾ ਹਨਾ, ਜਾਂ ਨੇਚਰ ਕਿੱਦਾਂ ਦੀ ਆ ਲਾਈਵ ਦੇ ਵਿੱਚ। ਆਪਾਂ ਚਲੋ ਚਾਹੇ ਵੀਡੀਓ ਤੇ ਵੀ ਕਮੈਂਟ ਆਪਾਂ ਕਰਦੇ ਹਾਂ, ਤੁਸੀਂ ਮੰਨ ਲਓ ਕਿਸੇ ਨੂੰ ਗਾਲਾਂ ਹੀ ਕੱਢਦੇ ਹੋ, ਦੇਖੋ ਮੈਨੂੰ ਕੋਈ ਦਿੱਕਤ ਨਹੀਂ, ਤੁਹਾਨੂੰ ਹੈਗੀ ਹੈ ਪ੍ਰੋਬਲਮ, ਤੁਹਾਡੇ ਤੁਹਾਡੇ ਨਾਮ ਦੇ ਉੱਤੇ ਕਮੈਂਟ ਆ ਰਿਹਾ। ਤੇ ਉਹ ਤੁਹਾਡਾ ਪਤਾ ਲੱਗਦਾ ਉੱਦਾਂ ਜਿਹੜੀ ਆਈਡੀ ਤੋਂ ਵੀ ਕਮੈਂਟ ਕਰਦੇ ਆਪਾਂ, ਚਾਹੇ ਤੁਹਾਡੀ ਫੇਕ ਬਣੀ ਹੈ, ਕਿਸੇ ਦੇ ਨਾਂ ਤੇ ਵੀ ਬਣੀ ਹੈ, ਤੇ ਉਹ ਉਹ ਤੁਹਾਡਾ ਪਤਾ ਲੱਗ ਜਾਂਦਾ। ਤੁਹਾਡੇ ਹੋ ਸਕਦਾ ਵੀ ਕਿਸੇ ਦਾ ਪਰਿਵਾਰ ਦਾ ਵੀ ਮੇਰੇ ਨਾਲ ਜੁੜਿਆ ਹੋਵੇ ਹਨਾ, ਕੋਈ ਰਿਸ਼ਤੇਦਾਰ ਹੁੰਦਾ ਇੱਦਾਂ ਦਾ, ਤੇ ਉਹ ਫਿਰ ਤੁਹਾਡੇ ਕਮੈਂਟ ਪੜ੍ਹਦੇ ਹੀ ਆ। ਧਿਆਨ ਰੱਖੋ।
ਫਿਰ ਆਪਣੀ ਜਾਤ ਦਿਖਾਉਣ ਲੱਗੇ। ਹੂੰ ਦੇਖੋ, ਨਾਰਮਲੀ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਫੇਰ ਆਪਣੀ ਲੱਛਣ ਦਿਖਾਉਣ ਲੱਗ ਗਏ। ਵਧੀਆ ਗੱਲ ਨਹੀਂ ਹੈਗੀ। ਠੀਕ ਹੈ ਨਾ ਗੁਰਪ੍ਰੀਤ ਸ਼ਰਮਾ ਜੀ? ਦੇਖੋ, ਆਪਾਂ ਹਜੇ ਕੋਈ ਗੱਲਬਾਤ ਨਹੀਂ ਬੋਲੇ ਨਹੀਂ, ਫਿਰ ਬਦਤਮੀਜੀ ਵਾਲੇ ਕਮੈਂਟ ਨਾ ਕਰੋ ਭਰਾਵੋ। ਇਧਰੋਂ ਅਸੀਂ ਵੀ ਫਿਰ ਲਾਈਵ ਦੇ ਵਿੱਚ ਤੁਹਾਡਾ ਬੋਲਣਾ ਵਧੀਆ ਗੱਲ ਨਹੀਂ ਹੈਗੀ। ਠੀਕ ਹੈ, ਮਤਲਬ ਤੁਸੀਂ ਲਾਈਵ ਦੇ ਵਿੱਚ ਗਲਤ ਕਮੈਂਟ ਕਰਦੇ ਹੋ, ਤੁਹਾਡੀ ਆਪਣੀ ਰੈਪੂਟੇਸ਼ਨ ਖਰਾਬ ਹੁੰਦੀ ਹੈ। ਤੁਹਾਡੇ ਹੋਰ ਵੀ ਘਰ ਦੇ ਦੇਖਦੇ ਹੋਣਗੇ, ਕਿਤੇ ਨਾ ਕਿਤੇ ਲਾਈਵ ਪੜ੍ਹਨਗੇ ਵੀ ਇਹ ਸਾਡਾ ਇੱਦਾਂ ਦਾ ਬੰਦਾ ਹੈ ਆਦਿ। ਇਹ ਤੁਹਾਡੇ ਰਿਸ਼ੀ ਵੀਰੇ ਨੂੰ ਸਮਝਾਓ ਭਾਈ। ਪਹਿਲਾਂ ਸੌਰੀ ਕਹਿ ਕੇ ਫਿਰ ਤੁਸੀਂ ਗਲਤ ਕਮੈਂਟ ਕਰਦੇ ਹੋ, ਵਧੀਆ ਗੱਲ ਨਹੀਂ ਹੈਗੀ ਇਹ। ਤੇ ਆਦਿ ਜੀ, ਆਪਾਂ ਕਿੱਥੋਂ ਜੁੜੇ ਹੈਗੇ, ਕਿੱਥੋਂ ਬਿਲੋਂਗ ਕਰਦੇ ਹਾਂ? ਨਹੀਂ ਨਹੀਂ, ਪੀ ਲਓ ਤੁਸੀਂ, ਅਸੀਂ ਤਾਂ ਦੁੱਧ ਪੀ ਲਿਆ ਭਰਾਵਾ ਹੁਣ। ਤੁਸੀਂ ਕਮੈਂਟਾਂ ਨਾਲ ਲੱਸੀ ਕਰੀ ਜਾਂਦੇ ਹੋ। ਹਾਂ, ਇਹਨਾਂ ਨੂੰ ਪਿਲਾ ਦਿਓ।
ਲਾਈਵ ਨੂੰ ਸ਼ੇਅਰ ਕਰ ਦਿਓ ਬਾਈ। ਕਿੱਦਾਂ ਕਿੱਦਾਂ ਤੁਹਾਡਾ ਕਮੈਂਟ ਸ਼ੋ ਨਹੀਂ ਹੋ ਰਿਹਾ। ਇੱਕ ਕਿੱਦਾਂ ਕਿੱਦਾਂ ਤਾਂ ਠੀਕ ਆ, ਸਾਰੇ ਠੀਕ ਆ ਜੀ। ਕਿੱਦਾਂ ਤੁਹਾਡੇ ਕਮੈਂਟ ਨਹੀਂ ਆ ਰਿਹਾ ਕੋਈ ਏਦਾਂ। ਤੁਹਾਡਾ ਕਮੈਂਟ ਸ਼ੋ ਨਹੀਂ ਹੋ ਰਿਹਾ, ਕੀ ਲਿਖਦੇ ਹੋ ਤੁਸੀਂ? ਆਦਿ ਨਮਸਕਾਰ ਪੇਂਡੂ ਕਾਕਾ। ਕਿੱਦਾਂ? ਕੋਈ ਗੱਲ ਨਹੀਂ ਭਾਜੀ, ਓਕੇ ਓਕੇ। ਇਹ ਮਤਲਬ ਕਿ ਤੁਹਾਡਾ ਕੀ ਹੈ ਲਿਖਿਆ ਟਾਈਟਲ ਕਿੱਦਾਂ, ਆਈਡੀ ਦਾ ਨਾਂ ਕਿੱਦਾਂ ਲਿਖਿਆ ਹੋਇਆ? ਕੋਈ ਗੱਲ ਨਹੀਂ ਭਾਜੀ, ਕਿੱਦਾਂ ਪੇਂਡੂ ਕਾਕਾ, ਓਕੇ ਆਦਿ ਭਾਜੀ, ਅੱਛਾ ਉਧਰ ਗੱਲ ਹੋ ਗਈ। ਹੋਰ ਕੌਣ ਕੌਣ ਆ ਰਿਹਾ ਜੀ?
ਹਾਂਜੀ, ਕੌਣ ਕੌਣ ਆ ਰਿਹਾ ਹੋਰ?
ਗੱਲ ਰੁਕ ਗਿਆ ਭਾਈ। ਦੁਬਾਰੇ ਲਾਵਾਂ। ਹਾਂਜੀ, ਆਵਾਜ਼ ਆਉਂਦੀ ਹੈ? ਚੱਲ ਰਿਹਾ ਜੀ, ਦੇਖਿਓ। ਦੁਬਾਰਾ।